ਇਹ ਜੀ ਮਿਤੀ 11 ਤਰੀਕ ਨੂੰ ਇੱਕ ਫਾਇਰ ਰਜਿਸਟਰ ਹੁੰਦੀ ਹੈ ਨੇਸਟੇ ਜਿਹੜਾ ਹੈਗਾ ਇੱਥੇ ਘਰਿੰਡੇ ਥਾਣੇ ਚ ਹੀ ਪੈਂਦਾ ਤੇ ਉੱਥੇ ਜਿਹੜੇ ਦੋ ਤਿੰਨ ਵਿਅਕਤੀ ਆ ਰਹੇ ਸੀਗੇ ਬਾਈਕ ਤੇ ਰਾਤ ਨੂੰ ਹੈਪੀ ਹਰਪ੍ਰੀਤ ਸੀਗਾ ਉਹਨਾਂ ਚੋਂ ਇੱਕ ਸਾਡੀ ਪੁਲਿਸ ਪਾਰਟੀ ਨੇ ਆਇਡੈਂਟੀਫਾਈ ਕੀਤਾ ਸੀਗਾ ਇਹ ਜਿਹੜੇ ਵਿਅਕਤੀ ਸੀਗੇ ਇਹਨਾਂ ਨੇ ਪੁਲਿਸ ਪਾਰਟੀ ਤੇ ਰੁਕਣ ਦੀ ਬਜਾਏ ਉੱਤੇ ਫਾਇਰ ਕੀਤਾ ਤੇ ਉੱਥੇ ਇੱਕ ਰਾਹੀਰ ਸੀਗਾ ਗੁਰਜੀਤ ਇਲੀਆਸ ਪਿੱਲਾ ਉਹ ਰਾਹੀਰ ਤੇ ਗੋਲੀ ਵੱਜਣ ਨਾਲ ਮੌਤ ਹੋ ਜਾਂਦੀ ਸੀਗੀ ਏ ਮਤ ਉਹ ਕਿਸੀ ਕੀ ਤੇ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਦੇਖਿਆ ਸਾਡੀ ਪੁਲਿਸ ਪਾਰਟੀ ਨੇ ਉੱਥੇ ਇਹਨਾਂ ਨੇ ਇੱਕ ਹੈਰੋਇਨ ਦੀ 5 ਕਿਲੋ ਦੀ ਖੇਪ ਵੀ ਸਿੱਟੀ ਸੀਗੀ ਜਿਹੜੀ ਅਸੀਂ ਮੌਕੇ ਤੋਂ ਬਰਾਮਦ ਕਰ ਲਈ ਸੀਗੀ ਅੱਜ ਸਾਡੀ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜੇ ਹਰਪ੍ਰੀਤ ਹੈਪੀ ਹੈਗਾ ਇਹਦੀ ਮੂਵਮੈਂਟ ਹੋ ਰਹੀ ਹੈ ਡਿਫੈਂਸ ਟ੍ਰੇਨ ਦੇ ਨੇੜੇ ਇਹ ਇੱਥੇ ਘੁੰਮ ਰਿਹਾ ਹੈ ਸਾਡੀ ਪੁਲਿਸ ਪਾਰਟੀ ਨੇ ਇਹਨੂੰ ਚੇਸ ਕੀਤਾ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਇਹ ਫੇਰ ਨਹੀਂ ਰੁਕਿਆ ਇਹਨੇ ਫੇਰ ਦੁਬਾਰਾ ਪੁਲਿਸ ਪਾਰਟੀ ਤੇ ਦੋ ਰਾਉਂਡ ਫਾਇਰ ਕੀਤੇ ਆਪਣੀ ਪੀਐਕਸਾਈਸ ਕ੍ਰਿਸਟਲ ਤੋਂ ਜਿਹੜਾ ਇਹਦੇ ਇਹਨੂੰ ਰਿਟੈਲੀਏਟਰੀ ਫਾਇਰ ਚ ਇਹਦੇ ਇੱਕ ਲੈਗ ਸ਼ਾਟ ਇੰਜਰੀ ਹੋਈ ਹੈ ਤੇ ਇਹਦੇ ਤੋਂ 534 ਗ੍ਰਾਮ ਹੈਰੋਇਨ ਹੈ ਜਿਹੜੀ ਉਹ ਬਰਾਮਦ ਕਰ ਲਈ ਹੈ ਸਰ ਪਹਿਲਾਂ ਵੀ ਇੱਥੇ ਬਾਬਲੇ ਰਿਹਾ ਗਿਆ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਮਿਤੀ 11 ਤਰੀਕ ਨੂੰ ਇਸੇ ਮਹੀਨੇ ਦੀ 5-7 ਦਿਨ ਪਹਿਲਾਂ ਇਹਦੇ ਤੇ ਇੱਕ ਕਤਲ ਦਾ ਮਕਦਮਾ ਦਰਜ ਕੀਤਾ ਜਿਹਦੇ ਚ 2 ਕਿਸੀ ਐਨਡੀਪੀਐਸ ਵੀ ਲੱਗੀ ਹੈ 5 ਕਿਲੋ ਹੈਰੋਇਨ ਵੀ ਦਿੱਤੋ ਬਰਾਮਦ ਹੋਈ ਨਾਲ ਇਹਨਾਂ ਦੇ ਜਨਰੇਸ਼ਨ ਹੋ ਸਕਦੇ ਨੇ ਕਿਉਂਕਿ ਇਹ ਵੀ ਇੱਕ ਵੱਡੀ ਬਰਾਮਦਗੀ ਹੋਈ ਹੈ ਜੀ ਬਿਲਕੁਲ ਜੀ ਸਾਨੂੰ ਪੂਰਾ ਅਨਦੇਸ਼ ਹੈ ਕਿ ਜਿਹੜੀ ਪਾਕਿਸਤਾਨੀ ਡੀਪ ਸਟੇਟ ਆਈਐਸਆਈ ਜਿਹੜਾ ਇਹਨਾਂ ਦੇ ਗੰਦੇ ਡਿਜ਼ਾਈਨ ਨੇ ਕਿ ਪੰਜਾਬ ਦੇ ਯੂਥ ਨੂੰ ਬਿਲਕੁਲ ਇਹ ਮਾੜੇ ਨਸ਼ਿਆਂ ਦੇ ਕਾਰੋਬਾਰ ਚ ਲਾ ਕੇ ਨਸ਼ਾ ਵੰਡ ਕੇ ਸਾਡੀ ਜਿਹੜੀ ਤੇ نسل ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਬੰਦਾ ਵੀ ਉਹਨਾਂ ਦੇ ਗਿਰੋਹ ਦਾ ਮੈਂਬਰ ਸੀਗਾ ਤੇ ਇਹਦੇ ਹੋਰ ਵੀ ਜਿਹੜੇ ਸਾਥੀ ਨੇ ਅਸੀਂ ਸਾਰੇ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਉਹਨਾਂ ਦੇ ਖਿਲਾਫ ਵੀ ਸੱਠ ਫਾਰਮਾਈ ਕਰਾਂਗੇ ਤਗਾ ਕੀ ਰਿਸਨ ਪੁੱਛਾਲੀ ਜੀ ਜਿੱਤੀ 11 ਤਰੀਕ ਨੂੰ ਇੱਕ ਐਫਆਈਆ ਰਜਿਸਟਰ ਹੁੰਦੀ ਹੈ ਨੇਸਟੇ ਜਿਹੜਾ ਹੈਗਾ ਇੱਥੇ ਘਰਿੰਡੇ ਥਾਣੇ ਚ ਹੀ ਪੈਂਦਾ ਤੇ ਉੱਥੇ ਜਿਹੜੇ 2-3 ਵਿਅਕਤੀ ਆ ਰਹੇ ਸੀਗੇ ਬਾਈਕ ਤੇ ਰਾਤ ਨੂੰ ਹੈਪੀ ਹਰਪ੍ਰੀਤ ਸੀਗਾ ਉਹਨਾਂ ਚੋਂ ਇੱਕ ਸਾਡੀ ਪੁਲਿਸ ਪਾਰਟੀ ਨੇ ਆਇਡੈਂਟੀਫਾਈ ਕੀਤਾ ਸੀਗਾ ਇਹ ਜਿਹੜੇ ਵਿਅਕਤੀ ਸੀਗੇ ਇਹਨਾਂ ਨੇ ਪੁਲਿਸ ਪਾਰਟੀ ਤੇ ਰੁਕਣ ਦੀ ਬਜਾਏ ਉੱਤੇ ਫਾਇਰ ਕੀਤਾ ਤੇ ਉੱਥੇ ਇੱਕ ਰਾਹੀਰ ਸੀਗਾ ਗੁਰਜੀਤ ਇਲੀਅਸ ਪਿੱਲਾ ਉਹ ਰਾਗਿਰ ਦੇ ਗੋਲੀ ਵੱਜਣ ਨਾਲ ਮੌਤ ਹੋ ਜਾਂਦੀ ਸੀ ਤੇ ਮੌਤ ਹੋ ਗਈ ਸੀ ਤੇ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਦੇਖਿਆ ਸਾਡੀ ਪੁਲਿਸ ਪਾਰਟੀ ਨੇ ਉੱਥੇ ਇਹਨਾਂ ਨੇ ਇੱਕ ਹੈਰੋਇਨ ਦੀ 5 ਕਿਲੋ ਦੀ ਖੇਪ ਵੀ ਸਿੱਟੀ ਸੀ ਜਿਹੜੀ ਅਸੀਂ ਮੌਕੇ ਤੋਂ ਬਰਾਮਦ ਕਰ ਲਈ ਸੀ ਅੱਜ ਸਾਡੀ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜੇ ਹਰਪ੍ਰੀਤ ਹੈਪੀ ਹੈਗਾ ਇਹਦੀ ਮੂਵਮੈਂਟ ਹੋ ਰਹੀ ਹੈ ਡਿਫੈਂਸ ਟ੍ਰੇਨ ਦੇ ਨੇੜੇ ਇਹ ਇੱਥੇ ਘੁੰਮ ਰਿਹਾ ਹੈ ਸਾਡੀ ਪੁਲਿਸ ਪਾਰਟੀ ਨੇ ਇਹਨੂੰ ਚੇਸ ਕੀਤਾ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਇਹ ਫੇਰ ਨਹੀਂ ਰੁਕਿਆ ਇਹਨੇ ਫੇਰ ਦੁਬਾਰਾ ਪੁਲਿਸ ਪਾਰਟੀ ਤੇ ਦੋ ਰਾਉਂਡ ਫਾਇਰ ਕੀਤੇ ਆਪਣੀ ਪੀਐਕਸਾਈ ਸਪ੍ਰਿਸਟਲ ਤੋਂ ਜਿਹੜਾ ਇਹਦੇ ਇਹਨੂੰ ਰਿਟੈਲੀਏਟਰੀ ਫਾਇਰ ਚ ਇਹਦੇ ਇੱਕ ਲੈਗ ਸ਼ਾਟ ਇੰਜਰੀ ਹੋਈ ਹੈ ਤੇ ਇਹਦੇ ਤੋਂ 534 ਗ੍ਰਾਮ ਹੈਰੋਇਨ ਹੈ ਜਿਹੜੀ ਉਹ ਬਰਾਬਰਦ ਕਰ ਲਈ ਹੈ ਸਰ ਪਹਿਲਾਂ ਵੀ ਇੱਥੇ ਮਾਪਲੇ ਹੈਗੇ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਮਿਤੀ 11 ਤਰੀਕ ਨੂੰ ਇਸੇ ਮਹੀਨੇ ਦੀ 5-7 ਦਿਨ ਪਹਿਲਾਂ ਇਹਦੇ ਤੇ ਇੱਕ ਕਤਲ ਦਾ ਮੁਕਦਮਾ ਦਰਜ ਕੀਤਾ ਜਿਹਦੇ ਚ 2 ਸੀਐਨਡੀਪੀਐਸ ਵੇ ਲੱਗੀ ਹੈ 5 ਕਿਲੋ ਹੈਰੋਇਨ ਦੇ ਦਿੱਤੋ ਰਾਮਧونی ਲੱਗਦਾ ਪਾਕਿਸਤਾਨ ਦੇ ਨਾਲ ਇਹਨਾਂ ਦੇ ਜਨਰੇਸ਼ਨ ਹੋ ਸਕਦੇ ਨੇ ਕਿਉਂਕਿ ਇਹ ਵੀ ਸ਼ੇਪ ਵੱਡੀ ਪ੍ਰਾਂਤਕੀ ਬੋਲੀ ਹੈ ਜੀ ਬਿਲਕੁਲ ਜੀ ਸਾਨੂੰ ਪੂਰਾ ਅਨਦੇਸ਼ ਹੈ ਕਿ ਜਿਹੜੀ ਪਾਕਿਸਤਾਨੀ ਡੀਪ ਸਟੇਟ ਆਏ ਸਹੀ ਜਿਹੜਾ ਇਹਨਾਂ ਦੇ ਗੰਦੇ ਡਿਜ਼ਾਈਨ ਨੇ ਕਿ ਪੰਜਾਬ ਦੇ ਯੂਥ ਨੂੰ ਬਿਲਕੁਲ ਇਹ ਮਾੜੇ ਨਸ਼ਿਆਂ ਦੇ ਕਾਰੋਬਾਰ ਚ ਲਾ ਕੇ ਨਸ਼ਾ ਵੰਡ ਕੇ ਸਾਡੀ ਜਿਹੜੀ ਤੇ نسل ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਬੰਦਾ ਵੀ ਉਹਨਾਂ ਦੇ ਗ੍ਰੋਹ ਦਾ ਮੈਂਬਰ ਸੀਗਾ ਤੇ ਇਹਦੇ ਹੋਰ ਵੀ ਜਿਹੜੇ ਸਾਥੀ ਨੇ ਅਸੀਂ ਸਾਰੇ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕਰਾਂਗੇ। ਇਹਦੀ ਮੂਵਮੈਂਟ ਹੋ ਰਹੀ ਹੈ ਡਫੈਂਸ ਟ੍ਰੇਨ ਦੇ ਨੇੜੇ। ਇਹ ਇੱਥੇ ਘੁੰਮ ਰਿਹਾ ਹੈ। ਸਾਡੀ ਪੁਲਿਸ ਪਾਰਟੀ ਨੇ ਇਹਨੂੰ ਚੇਸ ਕੀਤਾ, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ, ਇਹ ਫੇਰ ਨਹੀਂ ਰੁਕਿਆ ਇਹਨੇ ਫੇਰ ਦੁਬਾਰਾ ਪੁਲਿਸ ਪਾਰਟੀ ਤੇ ਦੋ ਰਾਉਂਡ ਫਾਇਰ ਕੀਤੇ ਆਪਣੀ PX5 ਕ੍ਰਿਸਟਲ ਤੋਂ। ਜਿਹੜਾ ਇਹਦੇ ਇਹਨੂੰ ਰਿਟੈਲੀਏਟਰੀ ਫਾਇਰ ਚ ਇਹਦੇ ਇੱਕ ਲੈਗ ਸ਼ਾਟ ਇੰਜਰੀ ਹੋਈ ਹੈ ਤੇ ਇਹਦੇ ਤੋਂ 534 ਗ੍ਰਾਮ ਹੈਰੋਇਨ ਹੈ ਜਿਹੜੀ ਉਹ ਬਰਾਂਦ ਕਰ ਲਈ ਹੈ। ਪਹਿਲਾਂ ਵੀ ਇਹ ਬਾਬਲੇ ਹੈਗੇ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਮਿਤੀ 11 ਤਰੀਕ ਨੂੰ ਇਸੇ ਮਹੀਨੇ ਦੀ 5-7 ਦਿਨ ਪਹਿਲਾਂ ਇਹਦੇ ਤੇ ਇੱਕ ਕਤਲ ਦਾ ਮੁਕਦਮਾ ਦਰਜ ਕੀਤਾ ਜਿਹਦੇ ਚ 2 ਸੀਐਨਡੀਪੀਐਸ ਦੇ ਲੱਗੀ ਹੈ 5 ਕਿਲੋ ਹੈਰੋਇਨ ਵੀ ਦਿੱਤੋ ਬਰਾਂਦ ਹੋਈ ਹੈ। ਲੱਗਦਾ ਪਾਕਿਸਤਾਨ ਦੇ ਨਾਲ ਇਹਨਾਂ ਤੇ ਜਨਰੇਸ਼ਨ ਹੋ ਸਕਦੇ ਨੇ ਕਿਉਂਕਿ ਇਹ ਵੀ ਇੱਕ ਵੱਡੀ ਬਰਾਮਦਗੀ ਹੋਈ ਹੈ। ਜੀ ਬਿਲਕੁਲ ਜੀ ਸਾਨੂੰ ਪੂਰਾ ਅੰਦੇਸ਼ ਹੈ ਕਿ ਜਿਹੜੇ ਪਾਕਿਸਤਾਨੀ ਡੀਪ ਸਟੇਟ ਆਏ ਸਹੀ ਜਿਹੜਾ ਇਹਨਾਂ ਦੇ ਗੰਦੇ ਡਿਜ਼ਾਈਨ ਨੇ ਕਿ ਪੰਜਾਬ ਦੇ ਯੂਥ ਨੂੰ ਬਿਲਕੁਲ ਇਹ ਮਾੜੇ ਨਸ਼ਿਆਂ ਦੇ ਕਾਰੋਬਾਰ ਚਲਾ ਕੇ ਨਸ਼ਾ ਵੰਡ ਕੇ ਸਾਡੀ ਜਿਹੜੀ ਤੇ نسل ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਬੰਦਾ ਵੀ ਉਹਨਾਂ ਦੇ ਗਿਰੋਹ ਦਾ ਮੈਂਬਰ ਸੀਗਾ ਤੇ ਇਹਦੇ ਹੋਰ ਵੀ ਜਿਹੜੇ ਸਾਥੀ ਨੇ ਅਸੀਂ ਸਾਰੇ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕਰਾਂਗੇ